Commitment is an act, not a word. ਵਚਨਬੱਧਤਾ ਇੱਕ ਕਾਰਜ ਹੁੰਦਾ ਹੈ, ਨਾ ਕਿ ਸ਼ਬਦ। ਕਹਿਣ ਦਾ ਭਾਵ ਕਿ ਕੁਝ ਲੋਕ ਵਚਨ ਦੇ ਇੰਨੇ ਕੁ ਪੱਕੇ ਹੁੰਦੇ ਨੇ ਕਿ ਜੋ ਕਹਿੰਦੇ ਨੇ ਉਹ ਕਰਕੇ ਵੀ ਵਿਖਾਉਂਦੇ ਨੇ। ਜੋ ਉਹਨਾਂ ਨੇ ਵਾਅਦਾ ਕੀਤਾ ਹੁੰਦਾ, ਉਹਦੇ ਉੱਤੇ ਖਰੇ ਉਤਰਦੇ ਨੇ। ਤੇ ਇਸੇ ਤਰ੍ਹਾਂ ਦੀ ਇੱਕ ਕਵਿਤਾ ਰਾਜ ਬੁਰਜ ਜੀ ਨੇ ਲਿਖੀ ਹੈ, ਜਿਸ ਦੀਆਂ ਲਾਸਟ ਲਾਈਨਾਂ ਮੈਨੂੰ ਉਹਨਾਂ ਨੇ ਬਹੁਤ ਪ੍ਰਭਾਵਿਤ ਕੀਤਾ। ਮਰ ਕੇ ਵੀ ਵਚਨ ਨਿਭਾ ਜਾਂਦੇ, ਹੁੰਦੇ ਪੱਕੇ ਜਿਹੜੇ ਜ਼ੁਬਾਨਾਂ ਦੇ, ਪੱਥਰ ਤੇ ਲੀਕਾਂ ਹੁੰਦੀਆਂ ਨੇ, ਰਾਜ ਬੋਲ ਕਈ ਇਨਸਾਨਾਂ ਦੇ। ਸੋ ਆਪ ਜੀ ਦੇ ਰੂਬਰੂ ਲੈ ਕੇ ਹਾਜ਼ਰ ਹਾਂ ਰਾਜ ਬੁਰਜ ਜੀ ਦੀ ਕਵਿਤਾ। ਮਿਟ ਜਾਂਦੇ ਫੱਟ ਕਿਰਪਾਨਾਂ ਦੇ, ਨਹੀਂ ਭੁੱਲਦੇ ਬੋਲ ਜ਼ਬਾਨਾਂ ਦੇ, ਕਈ ਵਾਰੀ ਜਿਹੜੇ ਨਿਕਲ ਗਏ, ਨਹੀਂ ਮੁੜਦੇ ਤੀਰ ਕਮਾਨਾਂ ਦੇ। ਸ਼ਬਦ ਉਚਾਰਨ ਸਿੱਖ ਜਾਂਦੇ, ਨਾ ਬੋਲਣਾ ਆਵੇ ਜ਼ੁਬਾਨਾਂ ਨੂੰ, ਕਿੱਥੋਂ ਕਦੋਂ ਕੀ ਗੱਲ ਕਰਨੀ, ਨਾ ਪਤਾ ਲੱਗੇ ਇਨਸਾਨਾਂ ਨੂੰ। ਮਾਪਿਆਂ ਦੀ ਇੱਜ਼ਤ ਰਹਿੰਦੀ ਨਾ, ਲੱਗ ਜਾਂਦੇ ਤਾਲੇ ਜ਼ੁਬਾਨਾਂ ਨੂੰ, ਜਿਹੜੀਆਂ ਉਦਲ ਕੇ ਆਈਆਂ ਨੇ, ਨਾ ਮਿਲਦੀ ਇੱਜ਼ਤ ਰਕਾਨਾਂ ਨੂੰ। ਮਰ ਕੇ ਵੀ ਵਚਨ ਨਿਭਾ ਜਾਂਦੇ, ਮਰ ਕੇ ਵੀ ਵਚਨ ਨਿਭਾ ਜਾਂਦੇ, ਹੁੰਦੇ ਪੱਕੇ ਜਿਹੜੇ ਜ਼ੁਬਾਨਾਂ ਦੇ, ਪੱਥਰ ਤੇ ਲੀਕਾਂ ਹੁੰਦੀਆਂ ਨੇ, ਰਾਜ ਬੋਲ ਕਈ ਇਨਸਾਨਾਂ ਦੇ। ਪੱਥਰ ਤੇ ਲੀਕਾਂ ਹੁੰਦੀਆਂ ਨੇ, ਰਾਜ ਬੋਲ ਕਈ ਇਨਸਾਨਾਂ ਦੇ। Thank you so much.